ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪੰਜਾਬੀ ਰਿਸ਼ਤੇ ਤੇ। ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਆ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਰਿਕਵੈਸਟ ਆ, ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰਿਓ ਤਾਂ ਜੋ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਜੇਕਰ ਤੁਸੀਂ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਪਵਾਉਣਾ ਚਾਹੁੰਦੇ ਹੋ ਤਾਂ ਸਾਡੇ ਹੇਠਾਂ ਦਿੱਤੇ ਨੰਬਰ ਤੇ WhatsApp message ਕਰ ਸਕਦੇ ਹੋ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ ਜੀ। ਜੋ ਐਡ ਹੈ, ਐਡ ਦੇ ਵਿੱਚ ਪਰਿਵਾਰ ਦਾ ਨੰਬਰ ਦਿੱਤਾ ਹੁੰਦਾ ਹੈ ਹੇਠਾਂ, ਤੁਸੀਂ ਉਹਨਾਂ ਦੇ ਨਾਲ ਕੰਟੈਕਟ ਕਰ ਸਕਦੇ ਹੋ ਜੀ। ਹਾਂਜੀ, ਅੱਜ ਦੀ ਵੀਡੀਓ ਦਾ ਪਹਿਲਾ ਰਿਸ਼ਤਾ ਹੈ ਜੀ ਰਾਮਗੜ੍ਹੀਆ, ਲੜਕਾ ਅੰਮ੍ਰਿਤਧਾਰੀ ਸਿੰਘ ਹੈ, ਕੇਰਵੇ ਗੋਤ ਹੈ ਜੀ ਇਹਨਾਂ ਦੀ, ਪਿਤਾ ਲਾਭ ਸਿੰਘ ਕੇਰਵੇ, ਠੇਕੇਦਾਰ ਦਾ ਕੰਮ ਹੈ ਜੀ ਇਹਨਾਂ ਦਾ। ਜਨਮ ਤਰੀਕ 25/8/96। ਪੜ੍ਹਾਈ ਇਹਨਾਂ ਨੇ 10ਵੀਂ ਪਾਸ ਕੀਤੀ ਹੋਈ ਹੈ ਜੀ। ਹਾਈਟ 5 ਫੁੱਟ 7 ਇੰਚ ਹੈ। ਕੰਮ ਕਾਰਪੈਂਟਰ ਹੈ ਜੀ, ਸ਼ਹਿਰ ਬਠਿੰਡਾ ਦੇ ਵਿੱਚ। ਦੋ ਭੈਣਾਂ ਮੈਰਿਡ ਨੇ, ਦੋ ਪਲਾਟ ਨੇ ਜੀ। ਕੁੜੀ ਘਰੇਲੂ ਚਾਹੀਦੀ ਹੈ ਜੀ। ਮੋਬਾਈਲ ਨੰਬਰ ਉਹਨਾਂ ਦਾ ਨੋਟ ਕਰੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਮਜ਼੍ਹਬੀ ਸਿੱਖ ਲੜਕੀ ਸੰਦੀਪ ਕੌਰ, ਜਨਮ ਤਰੀਕ 10/12/1995 ਆ ਜੀ। ਹਾਈਟ 5 ਫੁੱਟ ਏ, ਪੜ੍ਹਾਈ BA, MA, ETT ਕੀਤੀ ਹੋਈ ਹੈ ਜੀ। ਇਹਨਾਂ ਨੂੰ ਜ਼ਰੂਰਤ ਹੈ ਜੀ ਗੌਰਮੈਂਟ ਜੌਬ ਕਰਦਾ ਹੋਵੇ ਮੁੰਡਾ, ਬਠਿੰਡੇ ਦਾ ਹੋਵੇ, ਤੇ ਇਹਨਾਂ ਦਾ ਨੰਬਰ ਦਿੱਤਾ ਗਿਆ ਹੈ ਜੀ, ਉਹ ਤੁਸੀਂ ਨੋਟ ਕਰ ਸਕਦੇ ਹੋ। ਹਾਂਜੀ, ਹੁਣ ਆਪਾਂ ਥਰਡ ਨੰਬਰ ਤੇ ਰਿਸ਼ਤੇ ਦੀ ਗੱਲ ਕਰਦੇ ਹਾਂ ਜੀ। ਜੱਟ ਸਿੱਖ ਲੜਕੀ ਹੈ, ਜਨਮ ਮਿਤੀ 1/11/99, ਕੱਦ ਇਹਨਾਂ ਦਾ ਹੈਗਾ ਹੈ ਜੀ 5 ਫੁੱਟ 4 ਇੰਚ, ਗੋਤ ਸੰਧੂ ਏ, ਇੱਕ ਭਰਾ ਏ, ਪ੍ਰਾਈਵੇਟ ਜੌਬ ਕਰਦੀ ਲੜਕੀ, BSc nursing ਕੀਤੀ ਹੋਈ ਹੈ ਜੀ। ਕੈਨੇਡਾ ਵਿੱਚ PR ਮੁੰਡਾ ਚਾਹੀਦਾ ਹੈ, ਨਾਭਾ ਤੋਂ ਇਹ ਬਿਲੋਂਗ ਕਰਦੇ ਨੇ ਜੀ। ਮੋਬਾਈਲ ਨੰਬਰ ਇਹਨਾਂ ਦੇ ਲਿਖੇ ਹੋਏ ਨੇ ਜੀ ਹੇਠਾਂ, ਤੁਸੀਂ ਨੋਟ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਕਾਸਟ ਦੀ ਲੜਕੀ, ਕੁਆਰੀ, ਜਨਮ ਤਰੀਕ 10/7/1990, ਹਾਈਟ 5 ਫੁੱਟ 5 ਇੰਚ ਜੀ, ਵਧੀਆ ਘਰ ਪਰਿਵਾਰ ਏ। ਕੈਨੇਡਾ ਜਾਂ ਅਮਰੀਕਾ ਵਿੱਚ PR ਲੜਕਾ ਚਾਹੀਦਾ ਹੈ, ਤਲਾਕਸ਼ੁਦਾ ਤੇ ਬੱਚੇ ਵਾਲਾ ਵੀ ਮਨਜ਼ੂਰ ਹੈ ਜੀ। ਜ਼ਿਲ੍ਹਾ ਲੁਧਿਆਣਾ। ਮੋਬਾਈਲ ਨੰਬਰ ਨੋਟ ਕਰੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ, ਜੱਟ ਸਿੱਖ ਲੜਕੀ ਹੈ, ਕੈਨੇਡਾ ਦਾ ਵੀਜ਼ਾ ਲੱਗਾ ਹੋਇਆ ਹੈ। ਜਨਮ ਤਰੀਕ 1991 ਜੀ, ਹਾਈਟ 5 ਫੁੱਟ 4 ਇੰਚ, ਪੜ੍ਹਾਈ ਪਲੱਸ 2 ਪਾਸ ਹੈ, ਤਲਾਕਸ਼ੁਦਾ, ਦੋ ਭੈਣਾਂ ਨੇ, ਇੱਕ ਕੈਨੇਡਾ ਤੇ ਇੱਕ ਯੂਕੇ, ਹੁਸ਼ਿਆਰਪੁਰ ਦੇ ਰਹਿਣ ਵਾਲੇ ਨੇ ਜੀ, ਤੇ ਨੀਡ ਹੈ ਇਹਨਾਂ ਨੂੰ ਕੈਨੇਡਾ PR ਮੁੰਡੇ ਦੀ। ਮੋਬਾਈਲ ਨੰਬਰ ਇਹਨਾਂ ਦਾ ਲਿਖਿਆ ਹੋਇਆ ਜੀ, ਤੁਸੀਂ ਨੋਟ ਕਰ ਸਕਦੇ ਹੋ ਜੀ।
ਹਾਂਜੀ, ਇਹ ਸੀ ਆਪਣੇ ਅੱਜ ਦੇ ਪੰਜ ਰਿਸ਼ਤਿਆਂ ਦੀ ਵੀਡੀਓ। ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਜੀ, ਤੁਸੀਂ ਪਰਿਵਾਰ ਦੇ ਨਾਲ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰ ਸਕਦੇ ਹੋ ਜੀ। ਤੇ ਇਸ ਤਰ੍ਹਾਂ ਦੀਆਂ ਰਿਸ਼ਤਿਆਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਅੱਗੇ ਆਪਣੇ ਭੈਣ ਭਰਾਵਾਂ ਦੇ ਨਾਲ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।